ਅਸੀਂ ਆਪਣੇ ਬੱਚਿਆਂ ਨੂੰ ਆਪਣੀਆਂ ਧੀਆਂ ਨੂੰ ਕਾਸ ਹੀ ਨਹੀਂ ਸਕੇ ਵੀ ਅਸਲ ਦੇ ਵਿੱਚ ਧੀਆਂ ਮਨਾਉਂਦਾ ਕੌਣ ਸੀ ਕਿੰਨਾ ਨੇ ਧੀਆਂ ਦੀ ਸ਼ੁਰੂਆਤ ਕੀਤੀ ਧੀਆਂ ਦਾ ਤਿਹਾਰ ਮਨਾਇਆ ਜਾਂਦਾ ਸਿੱਖਾਂ ਦੀ ਬੜੀ ਢੂੰਗੀ ਸਾਜ ਇਸ ਤਿਹਾਰ ਦੇ ਨਾਲ ਜਦੋਂ ਇਤਿਹਾਸ ਪੜ੍ਹੀਏ ਪਤਾ ਲੱਗਦਾ ਵੀ ਮੁਗਲ ਰਾਜ ਦੇ ਵਿੱਚ ਸੌਣ ਦੇ ਮਹੀਨੇ ਆ ਜਿਹੜਾ ਮਹੀਨਾ ਚੱਲ ਰਿਹਾ ਐਤਵਾਰ ਵਾਲੇ ਦਿਨ ਹਰ ਪਿੰਡ ਜਾਇਆ ਜਾਂਦਾ ਤੇ ਪਿੰਡ ਦੀਆਂ ਜਿੰਨੀਆਂ ਵੀ ਜਵਾਨ ਔਰਤਾਂ ਹੁੰਦੀਆਂ ਸੀ ਭਾਵੇਂ ਉਹ ਪਿੰਡ ਦੀ ਨੌ ਸੀ ਭਾਵੇਂ ਉਹ ਪਿੰਡ ਦੀ ਧੀ ਸੀ ਉਹਨਾਂ ਸਾਰਿਆਂ ਨੂੰ ਪਿੰਡ 'ਚ ਇੱਕ ਜਗ੍ਹਾ ਇਕੱਠੀਆਂ ਕੀਤਾ ਜਾਂਦਾ ਨਿਰਵਸਤਰ ਤੇ ਨਗਨ ਕਰਕੇ ਨਚਾਇਆ ਜਾਂਦਾ ਜਿਹੜੀ ਉਹਨਾਂ ਨੂੰ ਸਭ ਤੋਂ ਸੁੰਦਰ ਲੱਗਦੀ ਉਹ ਮੁਗਲ ਸਿਪਾਈ ਉਹਨੂੰ ਚੁੱਕ ਕੇ ਲੈ ਜਾਂਦੇ ਆਪਣੇ ਰਾਜੇ ਲਈ ਆਪਣੇ ਚੌਧਰੀ ਲਈ ਹੁਣ ਸਿੱਖਾਂ ਦਾ ਕਿਵੇਂ ਇਹਦੇ ਨਾਲ ਗੂੜਾ ਸਬੰਧ ਆ ਵੀ ਜਦੋਂ ਸਿੱਖਾਂ ਨੂੰ ਪਤਾ ਲੱਗਦਾ ਵੀ ਫਲਾਣੇ ਪਿੰਡ ਦੇ ਵਿੱਚ ਮੁਗਲ ਆਏ ਆ ਤੇ ਸਿੱਖ ਆਉਂਦੇ ਚੜ੍ਹ ਕੇ ਘੋੜਿਆਂ ਤੇ ਸਵਾਰ ਹੋ ਕੇ ਤੇ ਰੀਤ ਦੇ ਨਾਲ ਦੇ ਉਹ ਮੁਗਲ ਸਿਪਾਈ ਆਏ ਹੁੰਦੇ ਉਹਨਾਂ ਨੂੰ ਛੱਤਰ ਫੇਰਦੇ ਉਹਨਾਂ ਦੇ ਨੱਕ ਦੇ ਵਿੱਚ ਨੱਥ ਪਾਉਂਦੇ ਉਹਨਾਂ ਦਾ ਮੂੰਹ ਕਾਲਾ ਕਰਦੇ ਉਹਨਾਂ ਦੇ ਗਲਾਂ 'ਚ ਛੱਤਰਾ ਦਾ ਹਾਰ ਪਾਉਂਦੇ ਤੇ ਲੋਕਾਂ ਤੋਂ ਲਾਹਣਤਾ ਤੋਂ ਹੁੰਦੇ ਉਹ ਪਿੰਡ ਦੀਆਂ ਧੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਖਰੀਦਨ ਆਏ ਸੀ ਜਿਨ੍ਹਾਂ ਨੂੰ ਚੁੱਕਣ ਆਏ ਸੀ ਉਹਨਾਂ ਨੂੰ ਭੈਣ ਭੈਣ ਕਹਿ ਕੇ ਮਾਫੀ ਮੰਗਦੇ ਇਸ ਪ੍ਰਕਾਰ ਸਿੱਖਾਂ ਨੇ ਆਪਣੇ ਛੱਤਰ ਤੇ ਜ਼ੋਰ ਤੇ ਇਹ ਧੀਆਂ ਖਤਮ ਕੀਤੀਆਂ ਤੇ ਅੱਜ ਸਾਡੇ ਤੇ ਲਾਂਦ ਤਿਆ ਆ ਸ਼ਹਿਰਾਂ ਦੇ ਵਿੱਚ ਬਹੁਤੇ ਗੁਰੂ ਘਰ ਇਦਾਂ ਦੇ ਆ ਜਿੱਥੇ ਧੀਆਂ ਦਾ ਮੇਲਾ ਧੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਸਾਡੇ ਬਹੁਤੇ ਸਕੂਲ ਕਾਲਜ ਯੂਨੀਵਰਸਿਟੀ ਇਤਾਂ ਦੀਆਂ ਜਿਨ੍ਹਾਂ ਦਾ ਨਾਂ ਤੇ ਗੁਰੂ ਸਾਹਿਬਾਂ ਦੇ ਨਾਂ ਤੇ ਆ ਦਾ ਖਾਲਸਾ ਕਾਲਜ ਨਾਲ ਕਿਸੇ ਦਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਸ਼ਾ ਦੇ ਨਾਂ ਤੇ ਮਹਾਰ ਰੱਖਿਆ ਹੈ ਤੇ ਉਹਨਾਂ ਅਦਾਰਿਆਂ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਮੈਂ ਕਿੰਨਾ ਵੀ ਅਸੀਂ ਕੀ ਸਿੱਖਿਆ ਦੇਵਾਂਗੇ ਆਪਣੀ ਆਨਲਾਈਨ ਪੀੜ੍ਹੀ ਨੂੰ ਅਸੀਂ ਤੇ ਤੀਆਂ ਨੂੰ ਖਤਮ ਕਰਨ ਵਾਲੇ ਸਭ ਮੈਂ ਕਿੰਨਾ ਲਾਣ ਤਿਆ ਸਾਡੇ ਅਧਿਆਪਕਾਂ ਤੇ ਕੀ ਤੁਸੀਂ ਪੜਿਆ ਨਹੀਂ ਕੀ ਤੁਹਾਡੇ ਹੱਥ 'ਚੇ ਕਿਤਾਬ ਨਹੀਂ ਲੱਗੀ ਵੀ ਜਿੱਥੇ ਤੀਆਂ ਲਿਖਿਆ ਵੀ ਤੀਆਂ ਮੁਗਲ ਮਣਾਉਂਦੇ ਸੀ ਤੇ ਸਾਡੀਆਂ ਕੁੜੀਆਂ ਚੁੱਕ ਕੇ ਖੜਦੇ ਸੀ ਤੁਹਾਨੂੰ ਪਤਾ ਨਹੀਂ ਲੱਗਾ ਵੀ ਸਿੱਖ ਤੇ ਤੀਆਂ ਖਤਮ ਕਰਨ ਵਾਲੇ ਸੀ ਮਣੌਣ ਵਾਲਿਆਂ ਤੇ ਗਲਾ 'ਚ ਛਤਰਾ ਦਾ ਹਾਰ ਪਾਇਆ ਸਿੱਖਾਂ ਨੇ ਤੀਆਂ ਮਣੌਣ ਵਾਲਿਆਂ ਦੇ ਸਿਰ 'ਚ ਛਤਰ ਮਾਰੇ ਤੁਸੀਂ ਅੱਜ ਪੰਜਾਬ ਦੇ ਸਿੱਖਿਆਕ ਅਦਾਰੇ ਕਾਇਕਾ ਯੂਨੀਵਰਸਿਟੀਾਂ ਤੇ ਤੀਆਂ ਬਣਾ ਰਹੇ ਜੇ ਮੈਂ ਕਿੰਨਾ ਠਾਡਾ ਹਲ ਵੀ ਉਹ ਮੁਗਲਾਂ ਵਾਲਾ ਹੋਣਾ ਚਾਹੀਦਾ ਹੈ